ਗੁਗੜੀਆਂ ਵਾਲਾ ਹੈ, ਗੱਲ ਸਮੇਂ ਦੀ ਹੈ, ਧਾਵੀ ਦਾ ਬੋਲਿਆ ਹੋਇਆ ਧਾਵਾ ਹੈ। ਸ਼ੀਲੂ ਤੇ ਰੁਪਿੰਦਰ, ਸ਼ੀਲੂ ਤੇ ਰੁਪਿੰਦਰ, ਸ਼ੀਲੂ ਤੇ ਰੁਪਿੰਦਰ, ਸ਼ੀਲੂ ਤੇ ਰੁਪਿੰਦਰ ਏ। ਸਿਰੇ ਦਾ ਮੈਚ
ਬਣ ਗਿਆ ਓਏ, ਆ ਕੀ ਬਣ ਗਿਆ
ਮੈਚ ਹੈ। ਆਓ ਸ਼ੀਲੂ ਦਾ ਭੰਗੜਾ ਪੈਂਦਾ ਹੈ ਮੇਰੇ ਵੀਰੋ, ਸ਼ੀਲੂ ਦਾ ਭੰਗੜਾ ਪੈਂਦਾ ਹੈ ਐਨ।
ਚੂੜ ਸਿੰਘ ਜੀ ਪੁਲਸਰ ਹੋਰਾਂ ਦਾ 4 ਲੱਖ।
ਸ਼ਾਜੀ। ਸ਼ਾਜੀ ਆ ਗਿਆ ਕਬੱਡੀ ਪਾਉਣ ਲਈ। ਮੈਚ ਸ਼ੁਰੂ ਹੋ ਗਿਆ, ਇੱਕ ਵਾਰੀ ਤਾੜੀਆਂ ਮਾਰ ਦਈਏ। ਆ ਅਰਸ਼ ਬਰਸਾਲਪੁਰੀਆ ਜਾਂ ਸ਼ੀਲੂ, ਦੋਨੋਂ ਕੰਨੀਆਂ ਦੇ ਉੱਪਰ ਵੱਡੇ ਮੱਲ ਨੇ। ਆਓ ਖੇਡ ਕਬੱਡੀ ਦੇ, ਪਰ ਦੇਖਾਂ ਵੀ ਕੌਣ ਕਰੂ ਕਮਾਲ ਮੇਰੇ ਮਿੱਤਰੋ, ਸ਼ੀਲੂ ਤੇ ਸ਼ਾਜੀ।
ਸ਼ੀਲੂ ਕਮਾਲ ਕਰ ਗਿਆ, ਦੇ ਦਿਨਾਂ ਦੇ ਵਿੱਚ ਦੁਨੀਆ ਨੂੰ ਕਬੱਡੀ ਤੇ ਦਿਆਲ ਕਰ ਗਿਆ।
ਬਹਿ ਜਾ, ਬਹਿ ਜਾ, ਕਰਾਉਣ ਵਾਲੀ ਗੱਲ। ਸ਼ੀਲੂ, ਸ਼ੀਲੂ ਤੇ ਦੀਪ, ਸ਼ੀਲੂ ਤੇ ਦੀਪ, ਕਬੱਡੀ, ਕਬੱਡੀ, ਬੱਲੇ, ਹਾਏ ਕੀ ਤਗੜੇ ਜੱਫੇ ਦੀ ਕੋਸ਼ਿਸ਼, ਸੱਜੇ ਕਦੇ ਖੱਬੇ, ਗੱਲ ਕੀ ਬਣੂਗੀ?
ਲੱਗਣ ਲੱਗਿਆ।
ਕਬੱਡੀ, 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 ਬੱਲੇ, ਕਬੱਡੀ, ਕਬੱਡੀ।
ਸਿਰਾ, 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 ਸਿਰਾ। ਸਿਰਾ, ਸਿਰਾ, ਸਿਰਾ।
ਉਹ ਪੁਆਇੰਟ ਜਾਫੀ ਦਾ ਹੈ, ਬੜਾ ਧੰਨਵਾਦ ਹੈ, ਬੜੀ ਮਿਹਰਬਾਨੀ ਹੈ। ਭੂਰੀਆ ਸੀਸਰ, ਆਹ ਵੇਖਦਾ ਹੈ, ਇੱਕ ਪਾਸੇ ਬੱਲੇ, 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 ਸਿਰਾ ਗੱਭਰੂ ਹੈ। ਇਹ ਈਲੂ ਈਲੂ ਕਰਦਾ ਰੇਡਰ ਨੂੰ। ਆਹ ਕਿਆ ਬਾਤ ਹੈ। ਸ਼ੀਲੂ।
ਵਾਹ, ਸ਼ੀਲੂ।
ਸ਼ੀਲੂ।
ਸ਼ੀਲੂ। ਸਵਾਦ।
2.5 ਸਾਲਾਂ ਬਾਅਦ ਉਤਰਿਆ ਹੈ ਤੇ ਜਿੱਦੇ ਨਾਲ ਉਤਰਿਆ ਹੈ, ਉਹਦੇ ਦੀ ਉਡਾਨ ਉਹ ਚੰਗੀ ਭਰਦਾ ਹੈ। ਸ਼ੀਲੂ ਤੇ ਭੂਰੀ, ਆਹ ਟੱਕਰ ਅੱਜ ਦੇਖਣ ਵਾਲੀ ਹੈ, ਆਹ ਟੱਕਰ ਅੱਜ ਦੇਖਣ ਵਾਲੀ ਹੈ, ਆਹ ਟੱਕਰ।
ਸਿਰੇ ਦੀ ਕਬੱਡੀ ਹੋ ਰਹੀ ਹੈ ਲੰਡੇ।